ਦੋਸਤੋ, ਖੰਨਾ ਪਸ਼ੂ ਮੰਡੀ ਦੇ ਨਾ ਆ ਬਾਈ ਇੱਕ ਭਲੂਣ ਝੋਟੀ ਲੈ, ਬਾਈ ਇੱਧਰ ਨੂੰ ਤੋਰ ਲਾ, ਭਲੂਣ ਝੋਟੀ ਲੈ ਕੇ ਆਏ ਨੇ। ਆਪਾਂ ਤੁਹਾਨੂੰ ਚੈੱਕ ਕਰਾਉਣੇ ਆ ਤੇ ਬਾਈ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ ਜੀ। ਬਹੁਤ ਚੰਗੀ ਹੈਗੀ ਇਹ। ਜਿਹੜੀ ਖੰਨਾ ਪਸ਼ੂ ਮੰਡੀ ਆ ਨਾ ਜੀ, ਇਹ ਭਲੂਣ ਦੇ ਵਿੱਚ ਮਸ਼ਹੂਰ ਆ, ਭਲੂਣ ਝੋਟੀਆਂ ਵਿੱਚ। ਚੈੱਕ ਕਰ ਲਓ ਤੁਸੀਂ, ਬਹੁਤ ਚੰਗੀ ਹੈ ਤੇ ਕੀ ਮੁੱਲ ਕਰਦੇ ਹੈਗੇ, ਸਾਰੀ ਡਿਟੇਲ ਤੁਹਾਨੂੰ ਆਪਾਂ ਬਾਈ ਤੋਂ ਲੈ ਕੇ ਦੱਸ ਦਿਆਂਗੇ। ਬੰਨ ਲਾ ਬਾਈ।
ਪਹਿਲੇ ਮੈਂ ਜੋ ਬੰਦਾ ਉਹਨਾਂ ਮੰਡੀ
ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਬਲਿਆਲ ਆ ਵੀਰੇ, ਭਵਾਨੀਗੜ੍ਹ ਦੇ ਲਵੇ।
ਬਲਿਆਲ ਭਵਾਨੀਗੜ੍ਹ ਦੇ ਲਵੇ। ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ, ਵਪਾਰ ਦਾ।
ਕਿੰਨੇ ਡੰਗਰ ਲੈ ਕੇ ਆਏ ਹੋ ਮੰਡੀ ਤੇ?
ਅੱਜ ਹੈਗੇ ਨੇ 6 ਝੋਟੀਆਂ ਨੇ ਵੀਰੇ।
6 ਝੋਟੀਆਂ ਨੇ। ਇਹ ਕਿੰਨੇ ਦੰਦ ਆ ਮੂੰਹੋਂ?
ਇਹ ਦੋ ਦੰਦ ਆ ਵੀਰੇ।
ਦੋ ਦੰਦ ਹੈ, ਤਾਜੀ ਸੂਈ ਹੈ?
ਤਾਜੀ ਸੂਈ, ਅੱਜ ਹਫਤਾ ਹੋਇਆ ਪਿਆ ਜੀ।
ਬੱਚਾ ਕੀ ਆ ਬਾਈ ਇਹਦੇ ਪਿੱਛੇ?
ਕੱਟੀ ਆ ਗਈ ਮਗਰ।
ਕੱਟੀ ਹੈਗੀ। ਹੁਣ ਕਿੰਨਾ ਬੌਲਾ ਤਿਆਰ ਆ ਜੀ?
ਹੁਣ 12 ਕਿਲੋ ਵੀਰੇ ਤਿਆਰ ਹੈਗਾ।
12 ਕਿਲੋ ਤਿਆਰ ਆ ਜਮਾ?
12 ਕਿਲੋ ਤਿਆਰ ਆ।
ਠੀਕ ਆ। ਕਿੰਨੇ ਕੁ ਦੇ ਵਗ ਜੂ ਐਤਕੀ?
ਕੱਢੀ ਜਾਊਗੀ ਵੀਰੇ ਐ 13-14 ਕਿਲੋ, 13-14 ਕਿਲੋ ਆਰਾਮ ਨਾਲ ਕੱਢੀ ਜਾਊ।
ਠੀਕ ਆ ਬਾਈ। ਕੀ ਮੁੱਲ ਕਰਦੇ ਹੋ ਜੀ ਇਹਦਾ?
ਇਹਦਾ 1.70 ਆ ਜੀ।
1.70। ਕਿੰਨੇ ਦੀ ਛੱਡ ਦੋਗੇ?
ਡੇਢ ਦੀ ਛੱਡ ਦਾਂਗੇ ਵੀਰੇ।
ਡੇਢ ਦੀ ਛੱਡ ਦੋਗੇ? ਠੰਡੀ ਆ ਪੂਰੀ?
ਜਮਾ ਠੰਡੀ, ਆਈਂ ਬਹਿ ਜਾ, ਲੈ ਬੱਚਾ ਵੀ ਨਾ ਛੱਡ ਕੇ ਆਈਂ ਬਹਿ ਜਾ ਲੈ।
ਲੈ ਓਏ ਦੋਸਤੋ, ਇਹਦਾ ਬਾਈ ਨੇ ਕਮਾਲ ਹੀ ਕਰਤੀ। ਬਾਈ ਕਹਿੰਦਾ ਠੰਡੀ ਪੂਰੀ ਆ, ਚੈੱਕ ਕਰ ਲਓ ਤੁਸੀਂ।
ਇਹਦਾ ਜਮਾ
ਇਹ ਜਿਹੜੀਆਂ ਭਲੂਣ ਹੁੰਦੀਆਂ ਨੇ, ਉਹਦਾ ਹੱਥ ਵੀ ਨੀ ਲੱਗਣ ਦਿੰਦੀਆਂ ਹੁੰਦੀਆਂ।
ਜਮਾ ਠੰਡੀ ਆ, ਬਰਫ ਨਾਲ ਦੀ ਆ ਜਮਾ।
ਕਿਹੜੇ ਏਰੀਏ ਦੀ ਹੈ?
ਇਹ ਆਪਣੀ ਲਹਿਰੇ ਗੱਗ ਜਾਖਲ ਦੀ ਹੈ ਜੀ।
ਜਾਖਲ ਦੀ ਹੈਗੀ।
ਹਾਂ, ਉੱਥੋਂ ਲਈ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲਿਓ ਆਪਣਾ।
ਮੋਬਾਈਲ ਨੰਬਰ 9877103850।
ਠੀਕ ਆ ਬਾਈ। ਇਹ ਦੂਜੇ ਨੰਬਰ ਵਾਲੀ ਜਿਹੜੀ ਮੱਝ ਆ, ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਇਹ ਦੂਜੇ ਸੂਏ ਵੀਰੇ।
ਇਹ ਦੂਜੇ ਸੂਏ ਸੂਈ ਹੈ। ਇਹਦੇ ਪਿੱਛੇ ਬੱਚਾ ਕੀ ਆ?
ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ। ਇਹਦੇ ਥੱਲੇ ਹੁਣ ਕਿੰਨਾ ਬੌਲਾ ਤਿਆਰ ਆ ਜੀ?
ਇਹ ਥੱਲੇ ਹੈਗਾ ਹੁਣ 12-13 ਕਿਲੋ ਤੋਂ ਐਨ ਤਿਆਰ ਹੈਗਾ।
12-13 ਕਿਲੋ ਹੁਣ ਇਹਦੇ ਥੱਲੇ ਤਿਆਰ ਹੈ। ਇਹਦਾ ਕੀ ਮੁੱਲ ਕਰਦੇ ਹੋ ਜੀ?
ਇਹਦਾ 2.5 ਲੱਖ ਰੁਪਏ।
ਇਹਦਾ 2.5 ਲੱਖ ਕਰਦੇ ਹੋਗੇ। ਕਿੰਨੇ ਦੀ ਛੱਡ ਦੋਗੇ ਇਹ?
ਇਹ ਵੀਰੇ ਪੂਰੇ ਦੋ ਦੀ ਦੇ ਦਾਂਗੇ।
ਦੋ ਦੀ ਦੇ ਦੋਗੇ। ਤੋਰ ਕੇ ਦਿਖਾਓਗੇ ਜੀ ਇਹ?
ਤੋਰ ਦਿੰਦੇ ਆ।
ਤੋਰ ਦੋ। ਆ ਮੱਝ ਵੀ ਇਹ ਬਾਈ ਤੋਰ ਕੇ ਦਿਖਾਉਂਦੇ ਆ ਜੀ। ਤੇ ਬਾਈ ਕਹਿੰਦਾ ਇਹ ਦੂਜੇ ਸੂਏ ਸੂਈ ਆ ਜੀ ਤੇ 2.5 ਲੱਖ ਰੁਪਏ ਦਾ ਬਾਈ ਮੁੱਲ ਕਰਦੇ ਆ। ਪਿਓਰ ਕੁੰਡੀ ਆ, ਚੈੱਕ ਕਰ ਲਓ ਜੀ। ਬਾਈ ਕਹਿੰਦਾ ਜੀ ਹਰਿਆਣੇ ਚੋਂ ਇਹ ਮੱਝਾਂ ਆਈਆਂ ਹੋਈਆਂ ਨੇ, ਚੈੱਕ ਕਰ ਲਓ। ਪਿਓਰ ਪੰਜਾਬ ਵਾਲੀਆਂ ਟੌਪ ਕਲਾਸ ਮੱਝਾਂ ਨੇ ਜੀ, ਆ ਸੌਰੀ ਹਰਿਆਣੇ ਵਾਲੀਆਂ ਨੇ। ਅਸਲ ਚੀਜ਼ ਇਹ ਤੁਸੀਂ ਚੈੱਕ ਕਰ ਸਕਦੇ ਹੋ। ਮੋੜ ਲਿਆ ਬਾਈ। ਅਡਰ ਚੈੱਕ ਕਰੋ ਜੀ ਤੁਸੀਂ।
ਦੋ ਵੀ ਇਹਦਾ ਕਰਦੇ ਆ, ਇਹਦਾ 2.5 ਆ।
ਇਹਦਾ 2.5 ਲੱਖ ਰੁਪਈਆ ਮੁੱਲ ਕਰਦੇ ਆ। ਮੋਬਾਈਲ ਨੰਬਰ ਬੋਲਿਓ ਆਪਣਾ ਇੱਕ ਵਾਰ ਹੋਰ।
98771 03850।
ਜਿਹੜੀ ਉਹ ਪਰਲੇ ਸਿਰੇ ਤੇ ਮੱਝ ਆਈ, ਉਹ ਵੀ ਭਲੂਣ ਹੈ?
ਉਹ ਪਲੂਣ ਆ ਵੀਰੇ, ਉਹ ਪਲੂਣ ਆ।
ਉਹ ਭਲੂਣ ਆ। ਉਹਦੇ ਥੱਲੇ ਕਿੰਨਾ ਹੁਣ ਦੁੱਧ ਤਿਆਰ ਹੈ?
ਉਹਦੇ ਥੱਲੇ ਵੀ ਹੁਣ 12 ਕਿਲੋ ਤਿਆਰ ਆਗਾ।
ਉਹਦਾ ਕਿੰਨਾ ਮੁੱਲ ਕਰੋਗੇ ਜੀ?
ਉਹਦਾ 2.20 ਆ।
2.20। ਠੀਕ ਆ ਬਾਈ, ਉਹ ਵੀ ਤੋਰ ਦੋਗੇ ਜੀ ਝੋਟੀ? ਲੈ ਬਾਈ ਕਹਿੰਦਾ ਜੀ ਇਹ ਵੀ ਪਿਓਰ ਹਰਿਆਣੇ ਦੇ ਗੜ੍ਹ ਚੋਂ ਆਈ ਹੋਈ ਮੱਝ ਆਈ, ਚੈੱਕ ਕਰ ਲਓ ਤੁਸੀਂ। ਮੇਲਾ ਲੱਗਿਆ ਪਿਆ, ਚੈੱਕ ਕਰ ਲਓ ਤੁਸੀਂ ਮੱਝਾਂ ਤੇ, ਕਿਉਂਕਿ ਜਿਹੜੀਆਂ ਸਿਰੇ ਦੀਆਂ ਮੱਝਾਂ ਨੇ ਉਹ ਵਿਕਣ ਕਰਨੀ ਉਹ ਨਹੀਂ ਰਹਿੰਦੀਆਂ ਹੁੰਦੀਆਂ। ਤੇ ਥਣ ਚੈੱਕ ਕਰੋ ਜੀ, ਪ੍ਰੋਪਰ ਚਾਰੇ ਥਣ ਇੱਕੋ ਜਿਹੇ ਨਹੀਂ, ਚਵਾਈ ਵਾਲੇ ਥਣ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਾਕੀ ਪੂਛ ਦੇਖ ਸਕਦੇ ਹੋ ਤੁਸੀਂ ਤੇ ਕੰਨ ਵਗੈਰਾ ਚੈੱਕ ਕਰਕੇ ਤੁਸੀਂ ਇਹ ਮੱਝ ਖਰੀਦ ਸਕਦੇ ਹੋ ਜੀ। 1.70 ਦਾ ਬਾਈ ਮੁੱਲ ਕਰਦੇ ਨੇਗੇ। ਚੈੱਕ ਕਰੋ ਜੀ। ਪ੍ਰੋਪਰ ਐਡਰੈਸ ਦੱਸਿਓ ਬਾਈ ਆਪਣਾ ਇੱਕ ਵਾਰ।
ਆਪਣਾ ਵੀਰੇ ਬਲਿਆਲ ਪਿੰਡ ਆ, ਭਵਾਨੀਗੜ੍ਹ ਦੇ ਲਵੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂ, 98771 03850।
ਕਿੰਨੇ ਦੀ ਛੱਡ ਦੋਗੇ ਇਹ ਲਾਸਟ?
ਇਹ ਵੀਰੇ 1.80 ਦੀ ਝੋਟੀ ਦੇ ਦਾਂਗੇ, ਮੰਨ ਲਓ ਜਿੰਨਾ ਮਰਜ਼ੀ ਕਰਾਈ ਆ।
ਠੀਕ ਆ ਬਾਈ, ਜੇ ਕਿਸੇ ਵੀਰ ਨੇ ਘਰੇ ਤੁਹਾਡੇ ਲਵੇ ਆਉਣਾ ਹੁੰਦੇ ਆ ਡੰਗਰ ਅਵੇਲੇਬਲ ਜੀ?
ਹਾਂ ਵੀਰੇ, 12-13 ਝੋਟੀਆਂ ਡੇਲੀ ਖੜੀਆਂ ਰਹਿੰਦੀਆਂ ਨੇ ਆਪਣੇ ਕੋਲ।
ਠੀਕ ਆ, ਅੱਜ 6 ਡੰਗਰ ਲੈ ਕੇ ਆਏ ਹੋਗੇ?
ਅੱਜ 6 ਡੰਗਰ ਨੇ ਵੀਰੇ, 2 ਬੈੜੀਆਂ ਤੀਆਂ, 6 ਝੋਟੀਆਂ।
ਠੀਕ ਹੈ ਜੀ, ਠੀਕ ਆ। ਲੈ ਦੋਸਤੋ, ਤੁਸੀਂ ਕੋਈ ਇਹਨਾਂ ਤਿੰਨਾਂ ਦੇ ਵਿੱਚੋਂ ਮੱਝ ਖਰੀਦਣੀ ਆ ਤਾਂ ਬਾਈ ਨਾਲ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਲੈ ਦੋਸਤੋ, ਅੱਜ ਆਪਾਂ 8 ਤਰੀਕ ਨੂੰ ਲੱਗਣ ਵਾਲੀ ਖੰਨਾ ਪਸ਼ੂ ਮੰਡੀ ਤੇ ਪਹੁੰਚੇ ਹੋਏ ਆ ਜੀ। ਬਹੁਤ ਚੰਗਾ ਮਾਲ ਪਹੁੰਚਿਆ ਹੋਇਆ ਜੀ ਉਰੇ, ਚੈੱਕ ਕਰ ਲਓ ਤੁਸੀਂ। ਮੂਹਰਾ ਦੇ ਵਿੱਚ ਟੌਪ ਕੁਆਲਿਟੀ ਮੱਝਾਂ ਇੱਥੇ ਪਹੁੰਚੀਆਂ ਹੋਈਆਂ ਨੇ ਜੀ। ਨੀਲੀ ਰਾਵੀ ਤੇ ਗਾਵਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਇਹ ਮਹੀਨੇ ਦੇ ਵਿੱਚ 3 ਦਿਨ ਲੱਗਦੀ ਹੈ ਜੀ। ਪਹਿਲੀ ਮੰਡੀ ਇਹ 8 ਤਰੀਕ ਨੂੰ ਲੱਗਦੀ ਹੈ ਮਹੀਨੇ ਦੇ ਵਿੱਚ, ਦੂਜੀ ਮੰਡੀ ਇਹ 15 ਤਰੀਕ ਨੂੰ ਲੱਗਦੀ ਹੈ ਜੀ ਤੇ ਤੀਜੀ ਮੰਡੀ ਇਹ 28 ਤਰੀਕ ਨੂੰ ਲੱਗਦੀ ਹੈ ਜੀ। ਮਹੀਨੇ ਦੇ ਵਿੱਚ 3 ਵਾਰ ਲੱਗਦੀ ਹੈ ਜੀ ਇਹ ਮੰਡੀ। ਜੇ ਤੁਸੀਂ ਵੀ ਕੋਈ ਮੱਝ ਜਾਂ ਗਾਂ ਇੱਥੋਂ ਖਰੀਦਣੀ ਆ ਤਾਂ ਤੁਸੀਂ ਇਹਨਾਂ ਤਿੰਨੇ ਤਰੀਕਾਂ ਦੇ ਵਿੱਚ ਪਹੁੰਚ ਕੇ ਖਰੀਦ ਸਕਦੇ ਹੋ ਜੀ। ਤੇ ਵੀਡੀਓ ਨੂੰ ਲਾਇਕ ਸ਼ੇਅਰ ਕਰ ਦਿਓ ਜੀ। ਤੇ ਜਿਹੜੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਆਪਣੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਆਪਾਂ ਅੱਜ ਤੁਹਾਨੂੰ ਟੌਪ ਕਲਾਸ ਮੱਝਾਂ ਦਿਖਾਵਾਂਗੇ ਜੀ। ਦੋਸਤੋ, ਇੱਕ ਤੁਹਾਨੂੰ ਪਿਓਰ ਨੀਲੀ ਰਾਵੀ ਮੱਝ ਦਿਖਾ ਰਹੇ ਹਾਂ ਜੀ, ਚੈੱਕ ਕਰੋ। ਤਾਜੀ ਸੂਈ ਆ ਬਾਈ ਕਹਿੰਦਾ। ਮੋੜ ਲਿਆ। ਆਰਡਰ ਚੈੱਕ ਕਰ ਲਓ, ਤੁਹਾਨੂੰ ਆਰਡਰ ਦਿਖਾਉਣਾ ਜੀ ਇਹਦਾ। ਆਰਡਰ ਚੈੱਕ ਕਰੋ ਜੀ, ਪਿਓਰ ਨੀਲੀ ਰਾਵੀ ਚ ਆ ਬਾਈ ਕਹਿੰਦਾ। ਗੱਲਬਾਤ ਕਰਾਉਣੇ ਆ ਜੀ ਆਪਾਂ।
ਕਿੰਨੇ ਦੇਣੀ ਕਾਲੇ? ਉਹ ਕਾਲੇ।
ਬਾਈ, ਕਿੰਨੇ ਕੁ ਦਿਨਾਂ ਦੀ ਸੂਈ ਆ?
ਸੂਈ ਨੂੰ 13-14 ਦਿਨ ਹੀ ਹੋਏ ਆ।
13-14 ਦਿਨ ਹੋਏ। ਬੱਚਾ ਕੀ ਆ ਪਿੱਛੇ?
ਕੱਟੀ ਆ ਮਗਰ।
ਕੱਟੀ ਆ। ਕਿੰਨਾ ਦੁੱਧ ਹੁਣ ਰੈਡੀ ਹੈਗਾ?
13 ਕਿਲੋ ਹੋਊਗਾ ਬਾਈ।
13 ਕਿਲੋ। ਜਾਊ 15 ਤੋਂ ਉੱਪਰ?
ਬਾਹਰ ਜਾਊਗੀ ਵੀਰੇ।
ਕਿੰਨਵੇਂ ਸੂਏ ਸੂਈ ਆ?
ਦੂਜਾ ਸੂਆ।
ਦੂਜਾ ਸੂਆ।
ਮੂੰਹੋਂ ਚਾਰ ਦੰਦ।
ਮੂੰਹੋਂ ਚਾਰ ਦੰਦ। ਕਿਹੜਾ ਪਿੰਡ ਆ ਬਾਈ ਆਪਣਾ?
ਫਰੀਦਕੋਟ ਜ਼ਿਲ੍ਹਾ ਵੀਰੇ, ਪਿੰਡ ਕੋਟ ਸੁੱਖਾ।
ਸੀਮਨ ਬਾਰੇ ਪਤਾ ਕਿਹੜੇ ਸੀਮਨ ਦੀ ਆ ਬਾਈ?
ਉਹਦੇ ਬਾਰੇ ਨਹੀਂ ਪਤਾ ਬਾਈ। ਆਈ ਅੱਗੋਂ ਆਪਣੇ ਕੋਲ।
ਠੀਕ ਆ। ਕੀ ਮੁੱਲ ਕਰਦੇ ਇਹਦਾ ਬਾਈ?
ਮੁੱਲ 1.20 ਕਰਦੇ ਆ ਵੀਰੇ।
ਕਿੰਨੇ ਦੀ ਛੱਡ ਦੋਗੇ?
1.15 ਦੀ ਹਾਂ ਨਾ।
ਮੋਬਾਈਲ ਨੰਬਰ ਬੋਲ ਦੇ ਆਪਣਾ।
85449 15।
ਇਹਦਾ ਕੀ ਮੰਗਦੇ ਹੋਗੇ?
ਇਹਦਾ 1.10।
ਤੋਰ ਦੇ ਵੀ ਚੱਲ ਮਾੜੀ ਜੀ। ਇਹਦਾ ਬਾਈ 1,10,000 ਰੁਪਇਆ ਮੰਗਦੇ ਨੇ ਜੀ। ਚੈੱਕ ਕਰੋ ਤੁਸੀਂ, ਬੂਰੀਆਂ 'ਚ ਪੈਂਦੀ ਆ, ਥੋੜੀ ਜਿਹੀ ਵੱਡੀ ਹੈ। ਅਡਰ ਕੁਆਲਿਟੀ ਬਹੁਤ ਚੰਗੀ ਹੈ ਜੀ ਇਹਦੀ, ਅਡਰ ਕੁਆਲਿਟੀ ਬਹੁਤ ਚੰਗੀ ਆ, ਚੈੱਕ ਕਰੋ। ਤੇ ਸਿੰਗ ਥੋੜੇ ਜਿਹੇ ਹੈਗੇ ਆ ਜੀ, ਤੁਹਾਡੇ ਸਾਹਮਣੇ ਹੀ ਨੇ, ਸਿੰਗ ਖੁੱਲੇ ਨੇ ਥੋੜੇ ਜਿਹੇ। ਅਡਰ ਕੁਆਲਿਟੀ ਵਧੀਆ ਜੀ, ਥਣ ਵਧੀਆ ਚੁਆਈ ਵਾਲੇ ਨੇ। ਇਹ ਕਿੰਨੇ ਦੀ ਹੋ ਜੂਗੀ?
ਕਿਹੜੀ? ਇਹ ਲੱਖ ਦੀ ਦੇ ਦਾਂਗੇ।
ਲੱਖ ਦੀ।
ਵੀਡੀਓ ਪਾਉਣ।
ਹਾਂ, ਇਹ ਕਿੰਨੇ ਦੀ ਹੋ ਜੂ?
ਇਹ ਲੱਖ ਚੋਂ ਮਾਨਤਾਨ ਕਰ ਦਾਂਗੇ।
ਮੋਬਾਈਲ ਨੰਬਰ ਬੋਲ ਦੇ ਆਪਦਾ।
85449 15618।
ਵਪਾਰ ਦਾ ਕੰਮ ਹੈਗਾ?
ਹਾਂ ਵੀਰੇ, ਸੇਲ ਪਰਚੇਜ਼ ਦਾ।
ਠੀਕ ਆ। ਲੈ ਦੋਸਤੋ, ਆ ਵੀ ਮੱਝ ਤੁਹਾਡੀ ਆ?
ਇੱਕ ਮਿੰਟ ਸੌ।
ਆ ਵੀ ਬਹੁਤ ਚੰਗੀ ਮੱਝ ਆ ਜੀ ਬਾਈਆਂ ਕੋਲੇ। ਫਰੀਦਕੋਟ ਜ਼ਿਲ੍ਹਾ ਬਾਈਆਂ ਦਾ। ਪੰਜ ਛੇ ਮੱਝਾਂ ਲੈ ਕੇ ਆਇਆ ਬਾਈ, ਚੈੱਕ ਕਰੋ ਤੁਸੀਂ। ਤੇ ਇੱਕ ਆਹ ਝੋਟੀ ਆ ਬਾਈਆਂ ਲਵੀ। ਆਹ ਝੋਟੀ ਬਹੁਤ ਚੰਗੀ ਆ। ਮੋਬਾਈਲ ਨੰਬਰ ਬੋਲਿਆ ਬਾਈ ਨੇ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੱਝ ਖਰੀਦ ਸਕਦੇ ਹੋ। ਲੈ ਇੱਕ ਦੋਸਤੋ, ਤੁਹਾਡੀ ਹੋਰ ਮੱਝ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ, ਬਹੁਤ ਚੰਗੀ ਹੈਗੀ। ਕਿੰਨਵੇਂ ਸੂਏ ਸੂਈ ਆ, ਆਪਾਂ ਬਾਈ ਤੋਂ ਗੱਲਬਾਤ ਜਾਣਕਾਰੀ ਲੈ ਕੇ ਦੱਸਦੇ ਹਾਂ ਜੀ। ਥਣਾ ਕੁਆਲਿਟੀ ਵੀ ਦੇਖ ਸਕਦੇ ਹੋ ਤੁਸੀਂ। ਕਿੰਨਵੇਂ ਸੂਏ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਬਾਈ।
ਦੂਜੇ ਸੂਏ। ਕਿੰਨਾ ਦੁੱਧ ਤਿਆਰ ਆ ਹੁਣ? ਬੱਚਾ ਕੀ ਆ ਪਿੱਛੇ? ਕੱਟਾ। ਕੀ ਮੁੱਲ ਕਰਦੇ ਹੋ ਇਹਦਾ ਜੀ?
1.15 ਜੀ।
1.15 ਦੀ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
90411 20 8।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ 2000।
ਲੱਖ ਦੀ ਨਹੀਂ ਦਿੰਦੇ ਹੈਗੇ?
ਨਾ ਯਾਰ, ਫਿਰ ਘਾਟਾ ਪੈਂਦਾ।
ਘਾਟਾ ਪੈਂਦਾ ਹੈਗਾ। ਠੀਕ ਆ। ਲੈ ਦੋਸਤੋ, ਕਰ ਲਓ ਬਾਈ ਨਾਲ ਕੰਟੈਕਟ ਤੁਸੀਂ, ਤੇ ਬਾਈ ਕਹਿੰਦਾ ਦੇ ਦਾਂਗੇ, ਹਿਸਾਬ ਨਾਲ ਮਾਨਤਾਨ ਕਰ ਦਾਂਗੇ। ਬਹੁਤ ਚੰਗੀ ਆ, 12 ਲੀਟਰ ਦੁੱਧ ਹੁਣ ਤਿਆਰ ਆ ਜੀ, ਤੇ ਪਿੱਛੇ ਵੀ ਇਹਦੇ ਬੱਚਾ ਕੱਟੀ ਆ ਜੀ।
ਇੱਕ ਹੋਰ ਬਾਈਆਂ ਲਵੇ ਦੂਜੀ ਮੱਝ ਆ ਜੀ, ਉਹ ਵੀ ਤੁਹਾਨੂੰ ਦਿਖਾ ਦਈਏ ਜੀ। ਤੇ ਅਡਰ ਕੁਆਲਿਟੀ ਇਹਦਾ ਵੀ ਚੰਗਾ ਬਣਿਆ ਹੋਇਆ ਜੀ, ਚੈੱਕ ਕਰ ਲਓ ਤੁਸੀਂ।
ਪਹਿਲਾ ਸੂਆ ਜੀ।
ਪਹਿਲਾ ਸੂਆ ਸੂਈ ਹੋਈ ਹੈ ਬਾਈ ਕਹਿੰਦਾ, ਚੈੱਕ ਕਰੋ ਜੀ। ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਹੈ ਜੀ। ਇੱਕੋ ਜਿਹੀਆਂ ਲੱਗਦੀਆਂ ਨੇ ਦੋਵੇਂ ਮੱਝਾਂ। ਮੋੜ ਲੈ। ਇੱਧਰ ਆ ਬਾਈ ਨੀਲੀ ਰਾਵੀ ਲਈ ਫਿਰਦਾ ਹੈਗਾ ਜੀ, ਤੇ ਉਧਰ ਉਹ ਆਉਂਦੀ ਹੈ ਜੀ ਮੋਹਰਾ ਦੀ। ਮਿਲਕ ਵੇਨਾਂ ਚੈੱਕ ਕਰ ਸਕਦੇ ਹੋ ਤੁਸੀਂ। ਇਹ ਪਲੂਣ ਸੂਈ ਹੈ ਜੀ। ਇਹਦੇ ਥੱਲੇ ਕਿੰਨਾ ਬੌਲਾ ਜੀ ਹੁਣ?
ਇਹ ਥੱਲੇ 10 ਕਿਲੋ ਹੋਊਗਾ ਬਾਈ ਹੁਣ।
ਇਹ ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਹੋ ਗਏ 4-5 ਦਿਨ।
ਇਹਦਾ ਕੀ ਮੁੱਲ ਕਰਦੇ ਹੋ ਜੀ?
ਇਹਦਾ 140।
140। ਇਹ ਚੋਂ ਮਾਨਤਾਨ ਹੋ ਜਾਊਗਾ ਜੀ?
130 ਦੇ ਦਾਂਗੇ।
1.30 ਦੇ ਦਾਂਗੇ। ਠੀਕ ਹੈ ਜੀ। ਇਹ ਕਿੰਨਵੇਂ ਸੂਏ ਸੂਈ ਹੋਈ ਹੈ ਜੀ?
ਇਹ ਤੀਜਾ ਸੂਆ ਸੂਈ ਹੈ।
ਇਹਦੇ ਥੱਲੇ ਕਿੰਨਾ ਦੁੱਧ ਰੈਡੀ ਹੈ ਜੀ ਹੁਣ?
ਸਹੀ 13 ਕਿਲੋ ਹੋਊ ਬੱਚੇ ਥੱਲੇ।
ਸਹੀ 13 ਕਿਲੋ। ਠੀਕ ਹੈ ਜੀ। ਇਹ ਵੀ ਝੋਟੀ ਬਹੁਤ ਚੰਗੀ ਹੈ ਜੀ, ਪਿਓਰ ਸਾਹ ਕਾਲੀ, ਚੈੱਕ ਕਰ ਲਓ ਜੀ। ਪਹਿਲਾਂ ਥਣ ਤੁਸੀਂ ਚੈੱਕ ਕਰ ਸਕਦੇ ਹੋ, ਪੀੜ੍ਹੀ ਦੇ ਪਾਵਿਆਂ ਵਾਂਗੂ ਅੱਡੋ ਅੱਡੀ ਚਾਰੇ ਥਣ ਜੀ, ਤੇ ਬਹੁਤ ਚੰਗੀ ਝੋਟੀ ਹੈ ਜੀ। ਤੇ 1.30 ਦੀ ਬਾਈ ਇਹ ਦੇ ਦੇਣਗੇ। ਮੋਬਾਈਲ ਨੰਬਰ ਬਾਈ ਨੇ ਬੋਲਿਆਗਾ, ਉਸ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਪਿੰਡ ਹੈ ਕਿਹੜਾ ਪਿੰਡ ਆ ਤੁਹਾਡਾ? ਊਂ ਠੱਠੀ ਭਾਈ ਕਾ ਬਾਈ ਕਹਿੰਦਾ ਪਿੰਡ ਆ ਜੀ, ਠੱਠੀ ਭਾਈ ਪਿੰਡ ਆ ਜੀ। ਚੈੱਕ ਕਰ ਲਓ ਤੁਸੀਂ। ਇਹਦੇ ਪਿੱਛੇ ਬੱਚਾ ਵੀ ਕੱਟੀ ਆ ਜੀ। ਇਧਰਲੀ ਸਾਈਡ ਜੀ ਇਹ ਖੰਨੇ ਪਸ਼ੂ ਮੰਡੀ ਤੇ ਥੋੜੀਆਂ ਜਿਹੀਆਂ ਡਾਊਨ ਰੇਟ ਦੀਆਂ ਮੱਝਾਂ ਨੇ ਜੀ, ਠੀਕ ਠਾਕ ਜੀਆਂ ਮੱਝਾਂ ਹੁੰਦੀਆਂ ਨੇ, ਜਿਵੇਂ ਆਹ ਮੱਝਾਂ ਹੀ ਚੈੱਕ ਕਰ ਲਓ ਤੁਸੀਂ। ਇਹ ਗੱਬਣਾ ਮੱਝਾਂ ਦੀ ਮੰਡੀ ਲੱਗਦੀ ਹੈ ਜੀ ਇੱਧਰ, ਸਾਰੀਆਂ ਗੱਬਣਾ ਮੱਝਾਂ ਨੇ ਜੀ। ਇਹ ਸਾਰੀਆਂ ਮੱਝਾਂ ਲੱਖ ਤੋਂ ਥੱਲੇ ਥੱਲੇ ਵਾਲੀਆਂ ਨੇ ਜੀ। 80, 90, 95, 85, 70 ਇਹ ਰੇਟ ਦੀਆਂ ਮੱਝਾਂ ਨੇ ਜੀ ਸਾਰੀਆਂ। ਇਹ ਗੱਬਣ ਮੱਝਾਂ ਦੀ ਮੰਡੀ ਲੱਗਦੀ ਹੈ ਜੀ ਇੱਧਰਲੀ ਸਾਈਡ, ਜਿਵੇਂ ਆਹ ਗੱਬਣ ਮੱਝ ਆ, ਚੈੱਕ ਕਰ ਲਓ ਜੀ।
ਯਾਰ ਯਾਰ ਹੁੰਦਾ ਬਜਾਈ ਸਿਰ ਕਿਸ ਤਰ੍ਹਾਂ ਕਰਕੇ।
ਆ ਝੋਟੀਆਂ ਚ ਆ ਗਈ। ਮੱਝ ਦਾ ਬਾਈ ਜੀ ਇਹ 1 ਲੱਖ ਰੁਪਈਆ ਮੁੱਲ ਕਰਦੇ ਹੈਗੇ। ਤਾਜੀ ਸੂਈ ਹੈ, ਸਹੀ 1 ਲੱਖ ਰੁਪਈਆ ਮੁੱਲ ਕਰਦੇ ਜੀ ਇਹ ਮੱਝ ਦਾ। ਸੂਈ ਹੋਈ ਹੈ ਜੀ ਤਾਜੀ। ਬਾਈ ਕਹਿੰਦਾ ਅੱਜ ਸਵੇਰੇ 4 ਵਜੇ ਜੇਰ ਪਈ ਹੈ ਜੀ ਇਹ ਮੱਝ ਦੀ। ਤੇ ਪਿੱਛੇ ਬੱਚਾ ਬੈਠਾ ਗਾ ਜੀ। ਤੋਂ ਖੰਨਾ ਪਸ਼ੂ ਮੰਡੀ ਦੇ ਨਾ ਬਾਈ ਇੱਕ ਨੀਲੀ ਰਾਵੀ ਮੱਝ ਲੈ ਕੇ ਆਏ ਨੇ ਤੇ ਬਾਈਆਂ ਦਾ ਭਗਤਾ ਭਾਈ ਕਾ ਪਿੰਡ ਆ ਜੀ। ਚੈੱਕ ਕਰ ਲਓ ਤੁਸੀਂ, ਬਹੁਤ ਚੰਗੀ ਹੈ ਜੀ। ਥਣ ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। ਉਧਰ ਨੂੰ ਮੋੜ ਲਾ। ਥਣ ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰੋ ਜੀ ਪਹਿਲਾਂ, ਤੇ ਸੋ ਅਡਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੰਗੀ ਹੈ ਜੀ। ਤੇ ਕੀ ਮੁੱਲ ਕਰਦੇ ਆ ਆਪਾਂ ਬਾਈਆਂ ਤੋਂ ਡਿਟੇਲ ਲੈ ਕੇ ਦੱਸਦੇ ਹਾਂ ਜੀ। ਪਿਓਰ ਨੀਲੀ ਰਾਵੀ ਦੇ ਵਿੱਚ ਹੈ ਜੀ। ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਇਹਨੂੰ ਹਫ਼ਤਾ ਹੋ ਗਿਆ ਜੀ।
ਹਫਤਾ ਹੋ ਗਿਆ। ਬੱਚਾ ਕੀ ਆ ਪਿੱਛੇ?
ਕੱਟਾ।
ਕੱਟਾ ਹੈਗਾ। ਕਿੰਨਾ ਦੁੱਧ ਹੁਣ ਰੈਡੀ ਆ?
16 ਕਿਲੋ ਦੁੱਧ ਰੈਡੀ ਆ ਹੁਣ।
16 ਕਿਲੋ ਹੁਣ ਰੈਡੀ ਆ। ਕਿੰਨਵੇਂ ਸੂਏ ਸੂਈ ਆ?
ਦੂਜਾ, ਚਾਰ ਦੰਦ ਦਾ।
ਚਾਰ ਦੰਦਾ, ਦੂਜੇ ਸੂਏ ਸੂਈ ਆ। ਕਿਹੜੇ ਦੀ ਬੱਚੀ ਆ?
ਬੱਚੀ ਤਾਂ ਆਪਾਂ ਲਈ ਆ, ਨਹੀਂ।
ਰਿਕਾਰਡ ਹੈਗਾ ਕੋਈ ਇਹਦਾ? ਰਿਕਾਰਡ ਨਹੀਂ ਹੈਗਾ, ਲਈ ਆ ਬਾਈ ਕਹਿੰਦਾ। ਤੇ 16 ਕਿਲੋ ਹੁਣ ਜਮਾ ਰੈਡੀ ਆ। ਕਿੰਨਾ ਪਾ ਦੂ ਐਤਕੀ?
1 ਕਿਲੋ 2 ਕਿਲੋ ਹੋਰ ਵਾਧੂ ਪੈਸੇ ਬਣ।
ਠੀਕ ਆ।
ਹਜੇ ਮੈਲਾ ਨਹੀਂ ਚੱਲਿਆ।
ਠੀਕ ਆ ਬਾਈ, ਕੀ ਮੁੱਲ ਕਰਦੇ ਹੋ ਇਹਦਾ?
ਮੁੱਲ 3.5।
3.5। ਕਿੰਨੇ ਦੀ ਛੱਡ ਦੋਗੇ ਲਾਸਟ ਆ?
2.90 ਦੇ ਦਾਂਗੇ।
2.90 ਦੀ ਬਾਈ ਕਹਿੰਦਾ ਮੱਝ ਦੇ ਦਾਂਗੇ ਜੀ। ਚੈੱਕ ਕਰ ਲਓ, ਕਿਸੇ ਵੀਰ ਨੇ ਮੱਝ ਖਰੀਦਣੀ ਹੈ।